2019 ਮਾਡਲ ਹੈ।
19 ਮਾਡਲ ਆ।
ਓਕੇ।
ਅੱਡ ਕਲੱਚ ਵਾਲਾ, ਝੋਟੇ ਗੇਅਰ ਚ।
60 ਹਾਰਸ ਪਾਵਰ ਵਾਲਾ ਹੈ।
ਹਾਂਜੀ ਬਾਈ।
ਓਕੇ, ਹੈਗਾ ਇਹ ਫਾਰਮ ਟਰੈਕ 60 55 ਬਾਈ?
ਫਾਰਮ ਟਰੈਕ 60 55।
ਬਾਈ, ਇੱਕ ਗੱਲ ਹੋਰ, ਇਹ ਟਰੈਕਟਰ ਸਾਰਾ ਓਰੀਜਨਲ ਹੀ ਹੈ?
ਓਰੀਜਨਲ ਆ ਬਾਈ, ਜ਼ਿੰਮੇਵਾਰੀ ਆ ਪੱਟੀ ਵਿੱਚੋਂ ਵਿੱਚੋਂ ਦੇਖ।
ਅੱਛਾ, ਚਾਰੇ ਟਾਇਰ ਹੀ ਨਾਲ ਦੇ ਨੇ?
ਨਾਲ ਦਾ।
ਸੌਦਾ ਬਾਅਦ ਚ ਕਰੇ, ਪਹਿਲਾਂ ਤਸੱਲੀ ਕਰੇ।
ਹਾਂ।
ਓਕੇ।
ਬਾਹਲੇ।
ਕਨੋਪੀ ਕਨਾਪੀ ਧਰਮੇ ਲੱਗੀ ਹੋਈ ਹੈ, ਛੋਟਾ ਸਿਸਟਮ ਲੱਗਿਆ ਹੋਇਆ ਹੈ।
ਹਾਂਜੀ।
ਲਾਈਟਾਂ ਲੂਟਾਂ ਪੂਰੀਆਂ ਲੱਗੀਆਂ ਹੋਈਆਂ ਨੇ। ਆ ਮਗਰਾਡਾਂ ਦੀ ਕੰਡੀਸ਼ਨ ਦਿਖਾਈ ਬਾਈ ਉੱਪਰੋਂ, ਨਾਲੇ ਅੰਦਰੋਂ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾ, ਇੱਧਰ ਵੀ ਆ। ਆਹ ਤਾਂ ਕਰਾ ਟਿਊਬਾਂ ਦਾ ਚੈੱਕ ਸਾਰਾ।
ਲੱਗਿਆ।
ਇਹਨੂੰ ਸਟਾਰਟ ਕਰੀ, ਆਪਾਂ ਇਹਦੀ ਬੜਕ ਦੇਖੀਏ। ਧਰਮੇ ਥੋੜਾ ਦੂਰੋਂ ਹੋ ਕੇ ਦਿਖਾਈ ਚੰਗਾ। ਦੇਖ ਵੀ ਲਈਏ ਕੱਲਾ ਬਾਹਰਿਆਂ ਲਿਸਕਾ ਮਾਰਦਾ ਜਾਂ ਫਿਰ ਅੰਦਰ ਵੀ ਇਹਦੇ ਹੈਗਾ ਕੁਛ। ਹੈਂ? ਕਰਾ ਕਰਾ ਚੈੱਕ।
ਧੂੰਆਂ ਤਾਂ ਦਿਖਾਉਂਦਾ ਹੀ ਨਹੀਂ ਹੈਗਾ।
ਹੈ?
ਧੂੰਆਂ ਨਹੀਂ ਜਮਾ ਵੀ ਦਿਖਾਉਂਦਾ।
ਕਰ ਦੇ, ਬੰਦ ਕਰ ਦੇ। ਤੇ ਟੈਂਕੀ ਭਰ ਕੇ ਮਿਲੂ?
ਹਾਂਜੀ।
ਪੇਪਰਾਂ ਦੀ ਗਾਰੰਟੀ ਪੂਰੀ ਆ। ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹਦੇ ਲੋਨ 4.25 ਲੱਖ ਦਾ ਹੋ ਜੂ ਬਈ।
4.25 ਲੱਖ ਦਾ।
ਹਾਂ, ਮਾਡਲ।
ਫੁੱਲ ਟੌਪ ਮਾਡਲ ਹੈ, ਹੀਟ ਗਾਰਡਾਂ ਦਾ।
ਇਹਦੇ ਮਾਰ ਕੇ 18 ਦੇ, ਕਾਪੀ 19 ਦੀ।
ਚਾਰੇ ਟਾਇਰ ਤੇ ਜਮਾਂ ਹੀ ਨਵੇਂ ਨੇ ਇਹ।
ਜਮਾ ਨਵੇਂ ਨੇ, ਨਾਲ ਦੇ ਟਾਇਰ 70 ਪੈਸੇ ਸੀ ਬਈ, ਦੁਬਾਰੇ ਦੇ ਨਵੇਂ ਪਾ।
ਦੁਬਾਰੇ ਦੇ ਨਵੇਂ ਪਵਾਤੇ।
ਸੀਐਟ ਦੇ।
ਓਕੇ, ਰੇਸ ਰੂਸਾਂ ਵਾਲੀ ਸਾਰੀਆਂ ਸੀਲਾਂ ਸੂਲਾਂ ਉਹਦੀ, ਬਲਾਕ ਦਾ ਪੂਰਾ ਨਵਾਂ ਪਿਆ, ਪੈਰ ਪੂਰ ਦਾ ਤਾਂ ਚੰਗਾ ਪਿਆ ਟਰੈਕਟਰ ਨਾ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ।
ਓਰੀਜਨਲ ਬਾਈ, ਜ਼ਿੰਮੇਵਾਰੀ ਆ।
ਟੈਂਕੀ ਇਹਦੀ ਵੀ ਭਰਾ ਕੇ ਦੇਣੀ ਆ?
ਨਾ, ਭਰਾ ਦੇ।
ਟੈਂਕੀ ਦੇ ਪੈਸੇ ਵਿੱਚ ਲਾਈ ਨਾ।
ਨਾ, ਲਾਉਂਦੇ ਨਹੀਂ।
ਕਿੰਨੇ ਕੁ ਦਾ ਛੱਡੇਗਾ ਟਰੈਕਟਰ? ਲੈ ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਟਰੈਕਟਰ ਦੋ ਲੱਭ ਲਿਆਂਦੇ। ਦੋਨੇ ਟਰੈਕਟਰ ਇਹੋ ਜਿਹੇ ਨੇ ਵੀ ਜਿਹੜਾ ਵੀ ਸੱਜਣ ਵੇਖਣ ਆ ਗਿਆ ਨਾ, ਉਹ ਮੁੜਦਾ ਨਹੀਂ। ਵੱਡੀ ਗੱਲ ਇਹ ਹੁੰਦੀ ਹੈ, ਕਿਉਂਕਿ ਹਰੇਕ ਸੱਜਣ ਦੇ ਦਿਲ ਦੇ ਵਿੱਚ ਇਹ ਚਾਹਨਾ ਹੁੰਦੀ ਹੈ ਵੀ ਬਾਈ ਯਾਰ ਟਰੈਕਟਰ ਲੈਣਾ ਆਪਾਂ ਨੇ, ਇੱਕ ਵਾਰੀ ਟਰੈਕਟਰ ਮਿਲ ਜੇ ਚੰਗਾ, ਮਿਲ ਜੇ ਵਾਜਬ ਰੇਟ ਦੇ ਵਿੱਚ। ਗੱਲਾਂ ਅੱਜ ਦੋਨਾਂ ਦੇ ਵਿੱਚ ਹੀ ਉਹੀ ਨੇ। ਜੇ ਤਾਂ ਇਹਦੇ ਕੰਨੀ ਗਾਹਕ ਆ ਗਿਆ ਨਾ, ਮਨ ਬਣਾ ਕੇ ਆਇਆ ਵੀ 60 55 ਲੈਣਾ, ਤਾਂ ਅੱਜ ਇੱਥੇ ਆ ਕੇ ਮਨ ਬਦਲ ਸਕਦਾ। ਅਗਲਾ ਕਹੂਗਾ ਯਾਰ ਘੈਂਟ ਆ ਵੀ ਬਾਹਲਾ ਲੱਗਦਾ ਵੀ ਖੱਟੇ ਖੱਟੇ ਚੱਕਿਆਂ ਦੇ ਵਿੱਚ ਹਰੇ ਰੰਗ ਦਾ 5310 ਖੜਾ, ਵੀ ਯਾਰ ਇਹ ਨਾ ਲੈ ਲਈਏ। ਜੇ ਕੋਈ ਇਹ ਦੇਖਣ ਆ ਗਿਆ, ਫਿਰ ਉਹਦਾ ਮਨ ਇਹ ਬਦਲ ਸਕਦਾ ਵੀ ਯਾਰ ਨੀਲੇ ਰੰਗ ਦਾ ਮੋਰ ਖੜਾ, ਚੜਾਈ ਇਹਦੀ ਵੀ ਬਾਹਲੀ ਹੈ, ਇਹ 60 55 ਵੀ ਯਾਰ ਆਹ ਨਾ ਲੈ ਜਾਈਏ। ਇੱਕ ਤੁਹਾਨੂੰ ਖੁਸ਼ਖਬਰੀ ਹੋਰ ਦਿੰਨਾ, ਜਿਹੜਾ ਵੀ ਟਰੈਕਟਰ, ਜਿਹੜਾ ਵੀ ਭਾਗਾਂ ਵਾਲਾ ਜਿਹੜੇ ਇਹਨੂੰ ਖਰੀਦੂਗਾ, ਚਾਹੇ ਖਾਲੀ ਹੱਥ ਆ ਜਿਓ, ਕਿਸੇ ਨੂੰ ਹੱਥ ਦੇ ਕੇ ਨਾ ਸਕੂਟਰ ਤੇ ਬਹਿ ਕੇ ਆ ਜਿਓ। ਇਧਰੋਂ ਦੋਨਾਂ ਦੀਆਂ ਟੈਂਕੀਆਂ 'ਚ ਫੁੱਲ ਕਰਾ ਕੇ ਤੋਰਨੀਆਂ ਨੇ। ਦੋਨਾਂ ਦੀਆਂ ਟੈਂਕੀਆਂ ਨਾ ਕੰਢੇ ਤੱਕ ਫੁੱਲ ਕਰਾ ਕੇ ਤੋਰਨੀਆਂ ਨੇ। ਅੱਜ ਪਿੰਡ ਉੱਪਲੀ ਦੇ ਵਿੱਚ ਖੜਾ, ਇਹ ਦੋਨੇ ਟਰੈਕਟਰ ਹੀ ਪੰਜਾਬ ਨੰਬਰ ਨੇ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਅੱਜ ਬਾਈ ਲਵੀ ਦੇ ਘਰੇ ਆਪਾਂ ਆਏ ਹੋਏ ਆ ਵੀ ਇਹ ਕਿੰਨਾ ਮਾਡਲ ਹੈ 5310 ਤੇ ਇਧਰਲਾ 60 55 ਕਿੰਨਾ ਮਾਡਲ ਹੈ, ਚੱਲੇ ਕਿੰਨੇ ਕੁ ਹੋਏ ਨੇ, ਇਹਨਾਂ ਦਾ ਮੰਗਦਾ ਕੀ ਹੈ, ਇਹਨਾਂ ਦਾ ਮੰਗਦਾ ਕੀ ਹੈ। ਉਹ ਮੈਂ ਗੱਲ ਕਹਿ ਕੇ ਤੋਰੂੰ ਵੀ ਆਪਣੇ ਪੰਜਾਬੀਆਂ ਦੇ ਨਾ ਦਿਲ ਦੇ ਵਿੱਚ ਇੱਕ ਬਾਹਲੀ ਵੱਡੀ ਚਾਹਨਾ ਹੁੰਦੀ ਹੈ ਵੀ ਜਾਂ ਦੁਸਹਿਰੇ ਨੂੰ ਜਾਂ ਦੀਵਾਲੀ ਨੂੰ ਆਪਾਂ ਕੋਈ ਚੀਜ਼ ਲਵਾਂਗੇ, ਹਨਾ। ਫਿਰ ਉਦੋਂ ਉਹਦੀ ਯਾਰ ਨਾ ਜਦੋਂ ਘਰੇ ਐਂਟਰੀ ਹੁੰਦੀ ਹੈ, ਉਹ ਬਾ ਕਮਾਲ ਹੁੰਦੀ ਹੈ। ਤੇਲ ਤੂਲ ਜਾਂ ਤਾਂ ਚਲੋ ਆਪਾਂ ਕਹਿੰਦੇ ਆਮ ਹੀ ਚੋਇਆ ਜਾਂਦਾ ਹੁੰਦਾ, ਪਰ ਉਹ ਦਿਨਾਂ ਦੇ ਵਿੱਚ ਜਦੋਂ ਕੋਈ ਬੇਬੇ ਹੋਰੀਆਂ ਤੇਲ ਚੋਂਦੀਆਂ ਨੇ ਤਾਂ ਫਿਰ ਗੱਲ ਵੀ ਕੁਝ ਹੋਰ ਬਣ ਜਾਂਦੀ ਹੈ। ਹਾਰ ਤੁਹਾਨੂੰ ਇੱਥੋਂ ਦੋਨੇ ਟਰੈਕਟਰਾਂ ਤੇ ਪਾ ਕੇ ਤੋਰਨੇ ਆ।
ਹੈਂ? ਤੇ ਬਾਕੀ ਸਾਰੀ ਗੱਲਬਾਤ, ਚਲੋ ਮੈਂ ਲੰਮੀ ਰੀਲ ਨਹੀਂ ਪਾਉਂਦਾ, ਆਪਾਂ ਲੱਭੀ ਨੂੰ ਮਿਲਦੇ ਆ। ਲੱਭੀ, ਕੀ ਹਾਲ ਨੇ?
ਕੀ ਹਾਲ ਨੇ ਵੀਰੇ?
ਠੀਕ ਆ?
ਠੀਕ ਹੈ ਜੀ।
ਬਾਈ, ਆਹ ਚੀਜ਼ਾਂ ਇੱਕ ਤਾਂ ਮੰਨ ਲਈ, ਇੱਕ ਤਾਂ ਦੋਨਾਂ ਵਾਸਤੇ ਹਾਰ ਲਿਆ ਕੇ ਰੱਖ।
ਠੀਕ ਹੈ ਬਾਈ।
ਠੀਕ ਹੈ ਨਾ?
ਕੋਈ ਗੱਲ ਨੀ।
ਤੇਲ ਦੀਆਂ ਟੈਂਕੀਆਂ ਦੋਨਾਂ ਦੇ ਫੁੱਲ ਕਰਾ ਕੇ ਦੇਣੀਆਂ ਨੇ।
ਕਰਾ ਦਿਆਂਗੇ।
ਠੀਕ ਆ, ਦੇਵੇਂਗਾ ਕਰਵਾ ਕੇ?
ਹਾਂ, ਕਰਾ ਦਿਆਂਗੇ, ਕਰਾ ਦਿਆਂਗੇ।
ਹੁਣ ਮੈਨੂੰ ਇੱਕ ਗੱਲ ਦੱਸ, ਜਿਹੜੇ ਸੱਜਣ ਨੇ ਜਿਹੜੇ ਪੈਸੇ ਇੱਥੇ ਹੀ ਲਾਤੇ, ਕੋਈ ਰਾਹ ਦੇ ਵਿੱਚ ਰੁਪਈਆ ਲਾਉਣ ਦੀ ਲੋੜ ਤਾਂ ਨਹੀਂ ਜਾਂ ਘਰੇ ਜਾ ਕੇ?
ਜ਼ਿੰਮੇਵਾਰੀ ਆ ਬਾਈ ਆਪਣੀ।
ਗਾਰੰਟੀ ਆ?
ਫੁੱਲ ਗਾਰੰਟੀ ਆ। ਬਾਹ ਕੇ ਪੈਸੇ ਫੇਰ ਦੇ ਕੇ ਜਾਵੇ ਅਗਲਾ ਤਸੱਲੀ ਕਰਕੇ।
ਓਕੇ।
ਹਾਂਜੀ।
ਲੈ ਮਿੱਤਰੋ, ਤਸੱਲੀ ਵਾਲੇ ਹੀ ਟਰੈਕਟਰ ਵੇਚਣੇ ਚਾਹੀਦੇ ਆ ਨਾ। ਬਈ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ?
6055 ਤੋਂ।
ਇਹ ਤੋਂ ਕਰੀਏ?
ਹਾਂਜੀ।
ਦੱਸ ਫਿਰ, ਕਿੰਨਾ ਮਾਡਲ ਹੈ?
ਇਹ 19 ਮਾਡਲ ਆ ਬਾਈ।
2019 ਮਾਡਲ ਹੈ?
19 ਮਾਡਲ ਆ।
ਓਕੇ।
ਅੱਡ ਕਲੱਚ ਵਾਲਾ, ਝੋਟੇ ਗੇਅਰ ਚ।
ਅੱਛਾ, ਅਲੱਗ ਤੋਂ ਕਲੱਚ ਵਾਲਾ, ਝੋਟੇ ਗੇਅਰ ਵਾਲਾ।
ਝੋਟੇ ਗੇਅਰ ਚ।
ਓਕੇ।
60 HP ਵਾਲਾ।
60 ਹਾਰਸ ਪਾਵਰ ਵਾਲਾ ਹੈ?
ਹਾਂਜੀ ਬਾਈ।
ਓਕੇ, ਹੈਗਾ ਇਹ ਫਾਰਮ ਟਰੈਕ 6055 ਬਾਈ?
ਫਾਰਮ ਟਰੈਕ 6055।
ਬਾਈ, ਇੱਕ ਗੱਲ ਹੋਰ, ਇਹ ਟਰੈਕਟਰ ਸਾਰਾ ਓਰੀਜਨਲ ਹੀ ਹੈ?
ਓਰੀਜਨਲ ਆ ਬਾਈ, ਜ਼ਿੰਮੇਵਾਰੀ ਆ ਭੱਟੀ, ਵਿੱਚੋਂ ਵਿੱਚੋਂ ਦੇਖ, ਬਾਹਲਾ ਨਜਾਇਜ਼ ਜ਼ਿਆਦੇ।
ਕਈ ਵਾਰ ਨਾ ਲੱਭੀ ਗੱਲ ਐ ਹੁੰਦੀ ਆ ਵੀ ਕੋਈ ਭਰਾ ਵੀਰੇ ਥੋੜਾ ਜਿਹਾ ਆਏ।
ਵਿੱਚੋਂ ਵਿੱਚੋਂ ਜ਼ਿਆਦਾ ਨਜਾਇਜ਼, ਨਵਾਂ ਟਰੈਕਟਰ ਆ ਭੱਟੀ ਬਾਈ।
ਓਕੇ।
ਨਟ ਨੂੰ ਹਜੇ ਤੱਕ ਚਾਬੀ ਵੀ ਨਹੀਂ ਲੱਗੀ ਕਿਸੇ ਨੂੰ।
ਮਤਲਬ ਬਲਕਿ ਸਾਰੀ ਕੰਡੀਸ਼ਨ ਓਰੀਜਨਲ ਹੀ ਹੈ?
ਓਰੀਜਨਲ ਆ ਬਾਈ।
ਓਕੇ, ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਜੀ।
ਨਾਲ ਦੇ ਟਾਇਰ ਨੇ।
ਅੱਛਾ, ਟਾਇਰ ਨਾਲ ਦੇ ਨੇ।
ਹਾਂਜੀ ਬਾਈ, 1500 ਘੰਟਾ ਟਰੈਕਟਰ ਚੱਲ ਗਿਆ।
ਅੱਛਾ, 1500 ਘੰਟਾ ਚੱਲ ਗਿਆ।
ਹਾਂ।
ਟਾਇਰ ਮਗਰਲੇ ਵੀ ਨਾਲ ਦੇ ਨੇ ਕਿ ਅੱਛਾ, ਚਾਰੇ ਟਾਇਰ ਹੀ ਨਾਲ ਦੇ ਨੇ।
ਨਾ, ਮਗਰਲੇ ਵੀ ਬਾਈ। ਨਾਲ ਦਾ। ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ ਹਜੇ ਤੱਕ।
ਧਰਮੇ ਬਾਈ।
ਅਰੇ ਰਿੰਬ ਰੁੰਬ।
ਮਾਡਲ 19 ਹੈ। ਇਹਦਾ ਨੰਬਰ ਕਿੱਥੋਂ ਦਾ ਹੈ ਲੱਭੀ?
ਜਗਰਾਉਂ ਦਾ, PB 25 ਬਈ ਆਪਣੇ
PB 25 Jagraon ਦਾ ਨੰਬਰ ਹੈ ਇਹ। ਅੱਛਾ, ਫਸਟ ਪਾਰਟੀ ਹੈ, ਨਗਦ ਕੈਸ਼ ਦਾ ਟਰੈਕਟਰ ਹੈ।
ਹਾਂਜੀ।
ਓਕੇ।
ਬੰਦਾ ਤਸੱਲੀ ਕਰਕੇ ਬਾਹ ਕੇ ਆਪਣੇ ਨਾਲ ਉਹ ਕਰਕੇ ਲੈ ਜੇ।
ਹਾਂ। ਸੌਦਾ ਬਾਅਦ ਚ ਕਰੇ, ਪਹਿਲਾਂ ਤਸੱਲੀ ਕਰੇ।
ਹਾਂ।
ਓਕੇ।
ਬਾਹਲੇ।
ਕਨੋਪੀ ਕਨਾਪੀ ਧਰਮੇ ਲੱਗੀ ਹੋਈ ਹੈ, ਛੋਟਾ ਸਿਸਟਮ ਲੱਗਿਆ ਹੋਇਆ ਹੈ।
ਹਾਂਜੀ।
ਲਾਈਟਾਂ ਲੂਟਾਂ ਪੂਰੀਆਂ ਲੱਗੀਆਂ ਹੋਈਆਂ ਨੇ। ਆ ਮਗਰਾਡਾਂ ਦੀ ਕੰਡੀਸ਼ਨ ਦਿਖਾਈ ਬਈ ਉੱਪਰੋਂ, ਨਾਲੇ ਅੰਦਰੋਂ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾ, ਇੱਧਰ ਵੀ ਆ। ਆਹ ਤਾਂ ਕਰਾ ਟਿਊਬਾਂ ਦਾ ਚੈੱਕ ਸਾਰਾ। PB 25, ਹਾਂ, ਜਗਰਾਵਾਂ ਦਾ ਨੰਬਰ ਹੈ। ਤੇ ਲੱਭੀ ਐਂ ਕਰ ਬਈ, ਇੱਕ ਘੰਟੇ 1500 ਦੱਸਿਆ?
1500 ਚੱਲ ਗਿਆ।
ਇਹਨੂੰ ਸਟਾਰਟ ਕਰੀਂ, ਆਪਾਂ ਇਹਦੀ ਬੜਕ ਦੇਖੀਏ। ਧਰਮੇ ਥੋੜਾ ਦੂਰੋਂ ਹੋ ਕੇ ਦਿਖਾਈ ਚੰਗਾ। ਦੇਖ ਵੀ ਲਈਏ ਕੱਲਾ ਬਾਹਰਿਆਂ ਲਿਸ਼ਕਾਂ ਮਾਰਦਾ ਜਾਂ ਫਿਰ ਅੰਦਰ ਵੀ ਇਹਦੇ ਹੈਗਾ ਕੁਛ। ਹੈਂ? ਕਰਾ ਕਰਾ ਚੈੱਕ। ਨਿਊਟਰਲ ਕਰ ਲਾ ਸਮਾਰ ਕੇ ਜੀ।
ਧੂੰਆਂ ਤਾਂ ਦਿਖਾਉਂਦਾ ਹੀ ਨਹੀਂ ਹੈਗਾ।
ਹੈਂ?
ਧੂੰਆਂ ਨਹੀਂ ਜਮਾਂ ਵੀ ਦਿਖਾਉਂਦਾ।
ਕਰ ਦੇ, ਬੰਦ ਕਰ ਦੇ। ਇਹਦਾ ਮੀਟਰ ਵੀ ਦਿਖਾ ਕੇ ਆਈਂ।
ਮੀਟਰ ਦੇ।
ਮੀਟਰ ਵੀ ਚੈੱਕ ਕਰ ਬਈ ਵੀ 1500 ਘੰਟੇ ਚੱਲਿਆ ਹੋਇਆ।
ਧੂੰਆਂ ਧਾਂ ਤਾਂ ਭੱਟੀ ਬਈ ਜਮਾਂ ਲਵੇ ਲਾਉਣੇ ਵੀ ਨਹੀਂ ਟਰੈਕਟਰ ਦੇ।
ਅੱਛਾ।
ਹਾਂ।
1560 ਘੰਟੇ।
ਹਾਂ।
ਓਕੇ, ਧਰਮੇ ਪਲੇਟਫਾਰਮ ਵੀ ਚੈੱਕ ਕਰਵਾ। ਝੋਟੇ ਗੇਅਰ ਵਾਲਾ ਬਈ, ਹੈ?
ਝੋਟੇ ਗੇਅਰ ਚ।
ਤੇ ਚਾਰੇ ਟਾਇਰ MRF ਦੇ ਨੇ?
MRF ਦੇ ਨਾਲ ਦੇ ਨੇ।
ਨਾਲ ਦੇ ਟਾਇਰ ਨੇ ਚਾਰੇ।
ਹਾਂਜੀ।
ਬਈ ਇਹਦੀ ਡਿਮਾਂਡ ਕੀ ਰੱਖੀ ਆ, ਐਂ ਦੱਸ ਪਹਿਲਾਂ ਤਾਂ।
ਇਹਦੀ ਡਿਮਾਂਡ ਆ 6,55,000 ਰੁਪਏ।
6,55,000, ਮਾਡਲ 19 ਆ।
ਮਾਡਲ।
1500 ਘੰਟਾ ਚੱਲਿਆ ਹੋਇਆ।
1500 ਚੱਲਿਆ।
ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਫਸਟ ਪਾਰਟੀ।
ਛੱਡੇਗਾ ਕਿੰਨੇ ਦਾ?
6 ਲੱਖ ਤੇ 40,000 ਦਾ ਦੇ ਦਾਂਗੇ, ਟੈਂਕੀ ਭਰ ਕੇ ਦੇ ਦਾਂਗੇ।
6 ਲੱਖ 40
6 ਲੱਖ ਤੇ 40,000 ਟੈਂਕੀ ਭਰ ਕੇ।
ਦਾ ਦੇ ਦੇ।
ਟੈਂਕੀ ਵਾਲੇ ਵਿੱਚ ਤਾਂ ਨਹੀਂ ਪਾਤੇ?
ਨਹੀਂ।
ਕਿਉਂ, ਇਹ ਵੀ ਗੱਲ ਹੋ ਜਾਂਦੀ ਹੈ ਨਾ, ਟੈਂਕੀ ਵਾਲੇ ਵਿੱਚ ਤਾਂ ਨਹੀਂ ਪਾਏ?
ਨਹੀਂ, ਨਹੀਂ, ਵਿੱਚ।
ਉਹ ਗਿਫਟ ਦੇਣੀ ਆਪਾਂ ਨੇ।
ਹਾਂ, ਉਹ ਗਿਫਟ।
ਉਹਦਾ ਪਲੱਸ ਪੁਆਇੰਟ ਕੋਈ ਨਹੀਂ ਰੱਖਣਾ?
ਨਹੀਂ, ਨਹੀਂ, ਨਹੀਂ।
ਹੈਂ?
ਉਹ ਗਿਫਟ ਹੀ ਦੇਣੀ ਆ।
ਜਿੰਨੇ ਦਾ ਮਰਜ਼ੀ ਸੌਦਾ ਹੋ ਜਾਏ, ਟੈਂਕੀ ਐਕਸਟਰਾ ਯਾਰ ਬਸ।
ਸੌਦਾ ਜਿੰਨੇ ਦਾ ਮਰਜ਼ੀ ਹੋ ਜਾਏ।
ਜਿੰਨੇ ਦਾ ਮਰਜ਼ੀ ਹੋ ਜਾਏ।
ਫਿਰ ਥੋੜਾ ਜਿਹਾ ਕਰ ਲਾ ਗੱਲ ਲਵੇ, 6,40,000 ਦੇ ਵਿੱਚੋਂ ਗੱਲ ਨੇੜੇ ਲਾਓ।
ਜੇ ਬਾਤ ਲਾ ਦੇ, ਆਪ ਹੀ ਲਾ ਦੇ।
ਕਰਦਾ?
ਕਰ ਦੇ।
6 ਲੱਖ ਤੇ 30,000 ਦਾ ਹੋਊ ਯਾਰ। ਠੀਕ ਹੈ, ਟੈਂਕੀ ਭਰ ਕੇ ਦੇਣਾ 6 ਲੱਖ 30,000 ਦੇ ਵਿੱਚ। ਬਾ ਕੋਈ ਚੱਕਰ ਨਹੀਂ। ਲੈ ਮਿੱਤਰੋ, ਕਰੋ ਕਰਾ ਟਰੈਕਟਰ ਪਸੰਦ ਆ ਕੇ ਟਰਾਈ ਲਓ, ਹਨਾ। 6 ਲੱਖ 30,000 ਤੇ ਮੈਂ ਸੱਜਣ ਲਿਆਂਦੇ। ਬਾਕੀ ਜੇ ਮੌਕੇ ਤੇ ਮਿਹਨਤ ਕਰ ਲਓਗੇ, ਉਹ ਤੁਹਾਡੀ ਮਰਜ਼ੀ ਆ। ਤੇ ਟੈਂਕੀ ਭਰ ਕੇ ਮਿਲੂ।
ਹਾਂਜੀ।
ਪੇਪਰਾਂ ਦੀ ਗਾਰੰਟੀ ਪੂਰੀ ਆ। ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹਦੇ ਲੋਨ 4.25 ਲੱਖ ਦਾ ਹੋ ਜੂ ਬਈ।
4.25 ਲੱਖ ਦਾ।
ਹਾਂ।
ਓਕੇ।
ਨਗਦ ਕੈਸ਼ ਆ ਇਹ, ਪਹਿਲੀ ਨਾ।
ਅੱਛਾ, ਨਗਦ ਕੈਸ਼ ਦਾ।
ਨਗਦ ਕੈਸ਼ ਦਾ।
ਓਕੇ, ਓਕੇ, ਓਕੇ। ਤੇ ਮਤਲਬ ਫਿਰ ਤਾਂ ਰੁਪਈਏ ਹੀ ਥੋੜਾ 2 ਲੱਖ ਰਹਿੰਦਾ ਹੈ।
ਬਸ।
2 ਲੱਖ ਲਿਓ ਮਿੱਤਰੋ, ਆ ਚੁੱਪ ਕਰਕੇ ਫਾਰਮ ਟਰੈਕ 6055 ਲੈ ਜਾਓ। ਬਈ ਜਿਹੜਾ ਆ ਖੜਾ ਹੁਣ, ਆ ਦੱਸ।
ਇਹ 5310 ਬਾਈ, ਜੌਂਡੀਅਰ। ਇਹ 18 ਮਾਡਲ ਆ, ਰਿਵਰਸ PTO ਆ, ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਆ।
ਫੁੱਲ ਟੌਪ ਮਾਡਲ ਹੈ, ਹੀਟ ਗਾਰਡਾਂ ਵਾਲਾ।
ਇਹਦੇ ਮਾਰਕੇ 18 ਦੇ, ਕਾਪੀ 19 ਦੀ।
ਚਾਰੇ ਟਾਇਰ ਤੇ ਜਮਾਂ ਹੀ ਨਵੇਂ ਨੇ ਇਹ।
ਜਮਾ ਨਵੇਂ ਨੇ, ਨਾਲ ਦੇ ਟਾਇਰ 70 ਪੈਸੇ ਸੀ ਬਾਈ, ਦੁਬਾਰੇ ਦੇ ਨਵੇਂ ਪਾ।
ਦੁਬਾਰੇ ਦੇ ਨਵੇਂ ਪਵਾਤੇ।
ਸੀਐਟ ਦੇ।
ਓਕੇ, ਰੇਸ ਰੂਸਾਂ ਵਾਲੀ ਸਾਰੀਆਂ ਸੀਲਾਂ ਸੂਲਾਂ ਉਹਦੇ, ਬਲਾਕ ਦਾ ਪੂਰਾ ਨਵਾਂ ਪਿਆ, ਪੈਰ ਪੂਰ ਦਾ ਤਾਂ ਚੰਗਾ ਪਿਆ ਟਰੈਕਟਰ ਨਾ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ।
ਓਰੀਜਨਲ ਬਾਈ, ਜ਼ਿੰਮੇਵਾਰੀ ਆ।
ਕੋਈ ਹੈ ਤਾਂ ਨਹੀਂ ਕਿਸੇ ਪਾਸੇ ਥੋੜਾ
ਨਹੀਂ, ਆਪਾਂ ਦੱਸ ਦਾਂਗੇ ਭੱਟੀ ਬਾਈ।
ਓਕੇ।
ਦੱਸ ਕੇ ਦੇਵਾਂਗੇ, ਐ ਨਹੀਂ।
ਹੁਣ ਇਹ 18 ਮਾਡਲ ਆ, 19 ਚ ਦੀ ਕਾਪੀ ਬਣੀ ਹੋਈ ਆ।
ਹਾਂ, ਮਾਰਕੀ 18 ਦੇ, ਬਾਹਰ 18 ਦੇ ਵੀ 12ਵੇਂ ਮਹੀਨੇ ਦਾ।
ਅੱਛਾ, 18 ਦੇ 12 ਮਹੀਨੇ ਦਾ, ਫਿਰ ਤਾਂ 19 ਮਾਡਲ ਹੀ ਨੰਬਰ ਪੰਜਾਬ ਹੈ ਬਾਈ?
19 ਮਾਡਲ ਆ। ਨੰਬਰ ਪੰਜਾਬ PB।
Party first ਹੈ।
ਫਸਟ ਬਾਈ।
ਚੱਲ ਕਿੰਨਾ ਕੁ ਗਿਆ ਹੋਊ ਵੀ
ਇਹ 1900 ਘੰਟਾ ਚੱਲ ਗਿਆ ਬਾਈ।
1900 ਘੰਟਾ ਇਹ ਚੱਲ ਗਿਆ।
ਹਾਂਜੀ।
ਧਰਮੇ, ਸੈਲਫ ਸੂਲਫ ਵਾਲੇ ਬਾਈ ਸਾਰੇ ਹਨਾ।
ਸਟਿੱਕਰ ਉਵੇਂ।
ਸਟਿੱਕਰ ਸਟੂਕਰ ਸਾਰੇ ਉਦਾਂ ਹੀ ਖੜੇ ਨੇ।
ਹਾਂਜੀ।
ਆ ਗੇਅਰ ਗੂਰ ਲੀਵਰ ਸਾਰੇ ਊਂ ਵਧੀਆ ਪਏ ਨੇ, ਲੈ ਕੋਈ ਕਸੇ ਕੁਸੇ ਨਹੀਂ ਹੈਗੇ ਨਾ।
ਨਹੀਂ ਬਾਈ।
ਬ੍ਰੇਕਾਂ ਬਰੂਕਾਂ ਵਾਲਿਆ ਦਿਖਾਈ ਲੈ। ਕਨੋਪੀ ਇਹਦੇ ਵੀ ਲੱਗੀ ਹੋਈ ਆ।
ਹਾਂਜੀ ਬਾਈ।
ਰਿਮਾਂ ਰੂਮਾਂ ਦਾ ਕਲਰ ਕਲੀਅਰ ਹੀ ਆ।
ਜਮਾ ਜ਼ਿੰਮੇਵਾਰੀ ਹੋ ਬਾਈ, ਜੇ ਕੋਈ ਬੰਦਾ ਆ ਕੇ ਕਹੇ।
ਇੱਧਰ ਵੀ ਕਰਵਾਈ ਚੈੱਕ ਬਾਈ, ਟਿਊਬਾਂ ਟਾਬਾਂ ਦਾ ਚੈੱਕ।
ਆ ਮਗਰਾੜ ਮਰੂੜ ਦੇਖੋ ਵੀ ਪਏ ਨੇ ਬਾਈ ਯਾਰ।
ਹਾਂ, ਇਹ ਦੱਸ ਲੈ ਵੀ, ਟੈਂਕੀ ਇਹਦੀ ਵੀ ਭਰਾ ਕੇ ਦੇਣੀ ਆ।
ਨਾ, ਭਰਾ ਦੇ।
ਟੈਂਕੀ ਦੇ ਪੈਸੇ ਵਿੱਚ ਲਾਈ ਨਾ।
ਨਾ, ਲਾਉਂਦੇ ਨਹੀਂ।
ਕਿੰਨੇ ਕੁ ਦਾ ਛੱਡੇਗਾ ਟਰੈਕਟਰ?
ਇਹਦਾ ਮੰਗਦੇ ਤਾਂ ਆਪਾਂ ਬਈ 6,65,000 ਰੁਪਏ।
6 ਲੱਖ ਤੇ 65,000।
ਹਾਂਜੀ।
ਕਿੱਥੇ ਕੁ ਤੱਕ ਗੱਲ ਲਵੇ ਲੱਗੂ?
6.5 ਲੱਖ ਦਾ ਦੇ ਦੇ।
6.5 ਲੱਖ ਦਾ?
ਬਾਕੀ ਤੂੰ ਕਰ ਦੇਗਾ ਆਪ ਹੀ।
ਧਰਮੇ, 6.5 ਲੱਖ ਬਈ ਕਹਿੰਦਾ ਹੈ, ਟੈਂਕੀ ਭਰਾ ਕੇ ਦਊ। ਕਿੰਨਾ ਕੁ ਰਹਿਤ ਕਰੇਗਾ ਘਰ, ਥੋੜੀ ਗੱਲ ਲਵੇ ਲਾ।
40,000 ਦਾ ਦੇ ਦੇਂਗੇ।
ਹੈਂ?
40,000 ਦਾ।
40 ਦਾ?
ਹਾਂ, ਟੈਂਕੀ ਭਰਾ ਕੇ।
ਫਿਰ ਇਹਦੇ ਬਰਾਬਰ ਹੀ ਕਰ ਲੈ ਯਾਰ, 30 ਦੀ ਕਰ ਦੇ।
ਕਰ ਦੇ।
ਹੈਂ?
ਕਰ ਦੇ।
ਚੱਕੋ ਮਿੱਤਰੋ, 6 ਲੱਖ ਤੇ 30,000 ਦਾ ਲੈ ਜਾਓ, ਚਾਹੇ 6 ਲੱਖ ਤੇ 30,000 ਦਾ ਲੈ ਜਾਓ।
ਹਾਂ, ਲੈ ਜਾਓ।
ਸੇਮ ਰੇਟ ਹੀ ਹੈ ਨਾ ਦੋਨਾਂ ਦਾ?
Same rate.
ਦੋਨੇ ਮਾਡਲ 19 ਨੇ?
19 ਨੇ।
ਇਹ ਚੱਲਿਆ ਹੋਇਆ 1900 ਘੰਟਾ?
ਇਹ 1500।
ਇਹ 1500, ਇਹ ਚੱਲਿਆ ਹੋਇਆ 1900।
1900 ਘੰਟਾ।
ਥੋੜਾ ਹੀ ਫਰਕ ਹੈ, ਮਾਮੇ ਮਾਸੀਆਂ ਦੇ ਮੁੰਡੇ ਨੇ।
ਮੁੰਡੇ ਨੇ।
ਬਸ ਗੱਲ ਆ ਗਈ ਹਨਾ। ਟਾਇਰ ਇਹਦੇ ਜਮੇ ਹੀ ਨਵੇਂ ਨੇ, ਇਹਦੇ ਥੋੜੇ ਜਿਹੇ ਉਹ ਹੋਣਗੇ।
ਇਹਦੇ 80 ਕੁ ਪੈਸੇ।
ਹਾਂ, 80 ਕੁ ਪੈਸੇ ਨੇ, ਫਰਕ ਇੰਨਾ ਕੀ ਹੈ ਮਿੱਤਰੋ। ਆਜੋ ਕਰਾ ਫਟਾਫਟ ਬਈ, ਪਿੰਡ ਉੱਪਲੀ ਪੈ ਜਾਂਦਾ ਹੈ।
ਹਾਂ ਬਈ, ਬਰਨਾਲਾ।
ਜ਼ਿਲ੍ਹਾ ਬਰਨਾਲਾ। ਤੇ ਨਾਂ ਤੁਹਾਡਾ ਹੈਗਾ ਲੱਭੀ, ਮੋਬਾਈਲ ਨੰਬਰ ਕਿੰਨਾ?
98762 51606।
51606। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹਦੇ ਮੰਨ ਕੇ ਚੱਲ ਬਈ 4.5 ਲੱਖ ਦਾ ਹੋ ਜੂ।
4.5 ਲੱਖ ਦਾ, ਬਸ ਉਹ ਬਰਾਬਰੀ ਗੱਲ ਲੱਗੀ ਪਈ ਆ।
ਹਾਂ ਬਈ।
ਲਵੀ ਗੱਲ ਲੱਗੀ ਪਈ ਆ ਮਿੱਤਰੋ। ਆਜੋ ਕਰਾ ਫਟਾਫਟ, ਪਿੰਡ ਉੱਪਲੀ ਦੇ ਵਿੱਚ ਖੜੇ ਨੇ। ਇਹ ਉੱਪਲੀ ਪਿੰਡ ਬਰਨਾਲੇ ਤੋਂ ਜਦੋਂ ਆਪਾਂ ਲੱਡੇ ਨੂੰ ਜਾਂਦੇ ਆ ਹਨਾ?
ਹਾਂ ਬਈ।
ਇਧਰੋਂ ਬਰਨਾਲੇ ਤੋਂ ਪਹਿਲਾ ਪਿੰਡ ਫਰਵਾਹੀ, ਦੂਜਾ ਰਾਜਗੜ੍ਹ, ਤੀਜਾ ਪਿੰਡ ਹੈ।
ਫਰਵਾਹੀ, ਉੱਪਲੀ, ਹਾਂ।
ਤੀਜਾ ਪਿੰਡ ਹੈ। ਤੇ ਆਜੋ ਮਿੱਤਰੋ ਫਟਾਫਟ।